ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ sada Punjab the punjab team ਹੁਣ ਵੇਖਣ ਚਲੀ ਗਈ ਹੈ ਇੱਕ ਹੋਰ ਵਿਆਹ, ਤੇ ਇਹਨਾਂ ਨੂੰ ਵਿਆਹ ਤੇ ਵਿਆਹ ਵੱਜ ਰਹੇ ਨੇ। ਜਿਵੇਂ ਕਿ ਇਹਨਾਂ ਨੇ ਪਹਿਲਾਂ ਆਪਣੀ ਭੂਆ ਦੇ ਮੁੰਡੇ ਜੋਬਨ ਦਾ ਵਿਆਹ ਵੇਖਿਆ। ਸੋ ਉਹ ਵਿਆਹ ਵੇਖਣ ਤੋਂ ਬਾਅਦ ਹੁਣ ਨੈਕਸਟ ਡੇ ਫੇਰ ਮੈਰਿਜ ਦੇਖਣ ਲਈ ਗਏ, ਕਿਉਂਕਿ ਇਹਨਾਂ ਨੂੰ ਚਾਹੁਣ ਵਾਲਿਆਂ ਨੇ ਇਨਵਾਈਟ ਕੀਤਾ, ਜਿਵੇਂ ਕਿ ਬਹੁਤ ਸਾਰੇ ਸਬਸਕ੍ਰਾਈਬਰ ਆ ਤੇ ਬਹੁਤ ਸਾਰੇ ਇਹਨਾਂ ਨੂੰ ਲਾਈਕ ਵੀ ਕਰਦੇ ਆ। ਇਵੇਂ ਹੀ ਇੱਕ ਫੈਮਿਲੀ ਨੇ ਇਹਨਾਂ ਨੂੰ ਇਨਵਾਈਟ ਕੀਤਾ, ਜਿਵੇਂ ਕਿ ਇਹ ਵਿਆਹ ਵੇਖਣ ਗਏ, ਉੱਥੇ ਕਾਫੀ ਖੁਸ਼ ਨਜ਼ਰ ਆ ਰਹੇ ਆ। ਤੇ ਇੱਥੇ ਪ੍ਰੀਤ ਤੇ ਸੰਦੀਪ ਦਾ ਵੱਖਰਾ ਹੀ ਟੌਰ ਨਜ਼ਰ ਆ ਰਿਹਾ। ਤੁਸੀਂ ਵੇਖ ਸਕਦੇ ਹੋ ਸੰਦੀਪ ਨੇ ਵੀ ਕਿੰਨਾ ਟੌਰ ਕੱਢਿਆ ਹੋਇਆ ਹੈ ਤੇ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ, ਤੇ ਪ੍ਰੀਤ ਨੇ ਵੀ ਬਹੁਤ ਜ਼ਿਆਦਾ ਟੌਰ ਕੱਢਿਆ ਤੇ ਦੋਵਾਂ ਨੇ ਬਹੁਤ ਜ਼ਿਆਦਾ ਸੋਹਣੇ ਸੂਟ ਪਾਏ। ਸੋ ਲੋਕਾਂ ਦੇ ਇਹ ਵੀ ਕਮੈਂਟ ਸੀ ਕਿ ਤੁਸੀਂ ਆਪਣੀ ਭੂਆ ਦੇ ਮੁੰਡੇ ਦੇ ਵਿਆਹ ਨਾਲੋਂ ਵੀ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਹੋ, ਤੇ ਸੱਚਮੁੱਚ ਹੀ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਪਈਆਂ ਨੇ ਤੇ ਦੋਵਾਂ ਨੇ ਬਹੁਤ ਜ਼ਿਆਦਾ ਹੀ ਟੌਰ ਕੱਢਿਆ ਹੋਇਆ ਸੀ। ਤੇ ਉਧਰ ਵਿੱਕੀ ਤੇ ਕਵਲ ਭਾਜੀ ਨੇ ਵੀ ਬਹੁਤ ਜ਼ਿਆਦਾ ਟੌਰ ਕੱਢਿਆ ਸੀ। ਸੋ ਸਾਰੀ ਫੈਮਿਲੀ ਹੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ ਸੀ ਤੇ ਵਿਆਹ ਵਿੱਚ ਵੀ ਇਹਨਾਂ ਨੇ ਕਾਫੀ ਇੰਜੋਏ ਵੀ ਕੀਤਾ ਤੇ ਉੱਥੇ ਭੰਗੜੇ ਵੀ ਪਾਏ। ਤੁਸੀਂ ਵੇਖ ਸਕਦੇ ਹੋ, ਇਹ ਆ ਉਹ ਮੁੰਡੇ ਦੀ ਭੈਣ ਜਿਨ੍ਹਾਂ ਨੇ ਇਨਵਾਈਟ ਕੀਤਾ ਸੀ sada Punjab the punjab family ਨੂੰ। ਸੋ ਇਹ ਹੈ ਵਿਆਹ ਵਾਲਾ ਮੁੰਡਾ। ਸੋ ਮੁੰਡੇ ਦਾ ਸੁਭਾਅ ਵੀ ਬੜਾ ਹਸਮੁਖ ਲੱਗ ਰਿਹਾ ਤੇ ਸੰਦੀਪ ਨੇ ਕਾਫੀ ਤਾਰੀਫਾਂ ਵੀ ਕੀਤੀਆਂ ਕਿ ਤੁਹਾਡਾ ਸੁਭਾਅ ਬਹੁਤ ਜ਼ਿਆਦਾ ਵਧੀਆ ਤੇ ਫਨੀ ਆ, ਤੇ ਮੁੰਡਾ ਬਹੁਤ ਖੁਸ਼ ਸੀ ਤੇ ਉਹ ਕਹਿ ਵੀ ਰਿਹਾ ਸੀ ਕਿ ਮੇਰਾ ਤੇ ਦਿਲ ਕਰਦਾ ਭੰਗੜਾ ਹੀ ਪਾਈ ਜਾਵਾਂ। ਸੋ ਉਹਨਾਂ ਨੇ ਵਿਆਹ ਤੇ ਬੁਲਾਇਆ, ਉਹ ਵੀ ਫੈਮਿਲੀ ਬਹੁਤ ਜ਼ਿਆਦਾ ਵਧੀਆ ਸੀ। ਸੋ ਇਸ ਤਰੀਕੇ ਨਾਲ sada Punjab the punjab ਵਾਲੇ ਹੁਣ ਅਜੇ ਵੀ ਬਿਜੀ ਆ ਤੇ ਇਸ ਕਰਕੇ ਉਹਨਾਂ ਦੇ ਸੀਰੀਅਲ ਵੀ ਨਹੀਂ ਆ ਰਹੇ। ਸੋ ਦੇਖਦੇ ਹਾਂ ਕਿ ਹੁਣ ਇਹਨਾਂ ਨੂੰ ਕੋਈ ਹੋਰ ਵਿਆਹ ਆਉਂਦਾ ਜਾਂ ਸੀਰੀਅਲ ਆਵੇਗਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।